ਭਗਵਾਨ ਵਾਲਮੀਕੀ ਜੀ ਦੇ ਪਰਗਟ ਦਿਵਸ ਦੇ ਪਵਿੱਤਰ ਅਵਸਰ ਤੇ ਅੰਮ੍ਰਿਤਸਰ ਵਿਖੇ ਅੰਕੁਸ਼ ਵਾਲਮੀਕੀ ਜੀ ਦੀ ਦੇਖ ਰੇਖੇਟ ਖੂਨਦਾਨ ਕੈਂਪ ਤੇ ਫਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ ਇਸ ਮੌਕੇ ਸੈਂਕੜਿਆਂ ਭਗਤਾਂ ਅਤੇ ਨੌਜਵਾਨਾਂ ਨੇ ਖੂਨਦਾਨ ਕਰਕੇ ਸਮਾਜ ਪ੍ਰਤੀ ਆਪਣਾ ਫਰਜ਼ ਨਿਭਾਇਆ ਕੈਂਪ ਵਿੱਚ ਮਾਇਰ ਡਾਕਟਰਾਂ ਦੀ ਟੀਮ ਨੇ ਬਲੱਡ ਪ੍ਰੈਸ਼ਰ ਸ਼ੂਗਰ ਅੱਖਾਂ ਅਤੇ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੀ ਜਾਂਚ ਕੀਤੀ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਦੇ ਹੋਏ ਉਹਨਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਅੰਕੁਸ਼ ਵਾਲਮੀਕੀ ਜੀ ਨੇ ਕਿਹਾ ਕਿ ਭਗਵਾਨ ਵਾਲਮੀਕੀ ਜੀ ਦਾ ਉਪਦੇਸ਼ ਸਾਨੂੰ ਮਨੁੱਖਤਾ, ਸੇਵਾ ਅਤੇ ਸਮਾਨਤਾ ਦਾ ਪਾਠ ਪੜ੍ਹਾਉਂਦਾ ਹੈ। ਕੈਂਪ ਵਿੱਚ ਸ਼ਮੂਲੀਅਤ ਕਰਨ ਵਾਲੇ ਸੇਵਾਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਪ੍ਰੋਗਰਾਮ ਦੌਰਾਨ ਸ਼ਰਦਾਲੂਆ ਨੇ ਭਗਵਾਨ ਵਾਲਮੀਕੀ ਜੀ ਦੇ ਦਰ ਤੇ ਅਰਦਾਸ ਕੀਤੀ। ਇਸ ਸਮਾਰੋਹ ਰਾਹੀਂ ਸਮਾਜਿਕ ਸੇਵਾ ਅਤੇ ਸਿਹਤ ਜਾਗਰੂਕਤਾ ਦਾ ਸੁਨੇਹਾ ਪੂਰੇ ਖੇਤਰ ਵਿੱਚ ਫੈਲਿਆ। ਅਰੇ ਪੀਤ ਸੋਕਲਾ ਜਾ ਰਹੇ ਠੀਕ ਹੈ ਜੀ ਠੀਕ ਹੈ ਜੀ ਚਲੋ ਜੀ ਠੀਕ ਹੈ ਜੀ ਉਹ ਜੇ ਖੋਲ ਜੋ ਖੋਲ ਜੋ ਇਲਸਾਬ ਥੋੜਾ ਮੰਡੀ ਭਾਈ ਆਓ ਹਾਂ ਹਾਂ ਜੀ ਭਾਈ ਮਨਾ ਪਿੱਛੇ ਆ ਜਾ ਵੀਰ ਜੀ ਆਓ ਭਾਈ ਇਹ ਬੋਲ ਇਹ ਪੈ ਆਹ ਜਾ ਤੂੰ ਪਿੱਛੇ ਆ ਭਾਈ ਬੋਲ ਇਹ ਪੈ ਆਨ ਬਾਲ ਓਕੇ ਜੀ ਆਪ ਜਾ ਜਾ ਭਾਈ ਇਸ ਕੇ ਸਾਰਾ ਸਾਰਾ ਕਰਾ ਕਰਾ ਕੋਈ ਗੱਲ ਨਹੀਂ ਜਿਹੜਾ ਰਿਸ਼ਾ ਤੁਹਾਡੀ ਵੈਕ ਲੋਲ ਐਂਡੀ ਆ ਬਾਅਦ ਚ ਫਿੱਟੀ ਇੱਥੇ ਨਾ ਫੋਟੋ ਚਲੋ ਜਾਓ ਅਰੇ ਭਾਈ ਅਰੇ ਭਾਈ ਇੱਥੇ ਆ ਰਹੇ ਹੋ ਅਰੇ ਭਾਈ ਅਰੇ ਭਾਈ ਆਡੇ ਪਾਸ ਅੰਦਰ ਆਈ ਰਾਦੇ ਸਾਡੀ ਟੀਮ ਦਾ ਮੈਂਬਰ ਨਹੀਂ ਦਰਾਜ ਹੋਣੇ ਚਾਹੀਦੇ ਭਾਈ ਫੋਟੋ ਨਹੀਂ ਹੋਈ ਯਾਰ ਮੈਂ ਕਰਤੀ ਫੋਟੋ ਕਰਿਆ ਜਾਂ ਕੋਲੋਂ ਕੋਲੋਂ ਦੋ ਮਿੰਟ ਭਾਈ ਦੋ ਮਿੰਟ ਫੋਟੋ ਕਰਨੀ ਕਰਦੀ ਐ ਓਏ ਯਾਰ ਲੋਕ ਲੱਗ ਗਿਆ ਵਾਏ ਕਰਾਇਆ ਜਿਸ ਕਰਨਾਰੇ ਨਾ ਦੋ ਮਟਾਇਓ ਜੀ ਸਨਮਾਨੇ ਤੋਂ ਛੋੜਦੀ ਵੀ ਕੈਮਰਾ ਦਿੰਦੀ ਠੀਕ ਹੈ ਜੀ ਚਲਿਓ ਬਾਈ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਸਾਡੇ ਵੀਰ ਵੱਲੋਂ ਕੁਝ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਭਗਵਾਨ ਵਾਲਮੀਕ ਜੀ ਪ੍ਰਗਟ ਦਿਸ਼ ਤੇ ਇਹ ਬਹੁਤ ਵਧੀਆ ਉਪਰਾਲਾ ਵਾ ਸਾਨੂੰ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਵਾ ਵਾਦੋ ਵਾਦ ਬਲੱਡ ਜਿਹੜਾ ਵਾ ਦਾਨ ਕਰਨਾ ਚਾਹੀਦਾ ਵਾ ਤਾਂ ਜੋ ਕਿਸੇ ਦੀ ਜ਼ਿੰਦਗੀ ਬਚ ਸਕੇ ਇਸ ਕਰਕੇ ਬਾਕੀ ਕੰਮਾਂ ਦੇ ਨਾਲ ਨਾਲ ਇਹੋ ਜਿਹੇ ਉਪਰਾਲੇ ਕਰਦੇ ਰਹੋ ਤੇ ਸਾਡੇ ਵੱਲੋਂ ਪੂਰਾ ਸਹਿਯੋਗ ਆ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਆਣ ਕੇ ਇਹਨਾਂ ਦੇ ਨਾਲ ਪੈਰਾ ਲਾਇਆ ਗਿਆ ਇਹ ਜਿਹੜੇ ਸਤਕਾਰਯੋਗ ਸਾਡੇ ਐਸਐਸਪੀ ਸਾਹਿਬ ਆਏ ਨੇ ਦਲਬਾਰ ਸਿੰਘ ਜੀ ਅਨਗੜ ਹੋਰ ਵੀ ਸਾਡੇ ਵੀਰ ਸੱਜਣ ਇੱਥੇ ਬੈਠੇ ਨੇ ਪਾਸੀ ਜੀ ਦਵਿੰਦਰ ਭਲਵਾਨ ਜੀ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਸਾਰੇ ਵੀਰਾਂ ਦੇ ਦਰਸ਼ਨ ਕਰਵਾਏ ਤੇ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਬੋਲੇ ਸੋ ਨਿਰਪੈ ਵਾਲਮੀਕ ਮਹਾਰਾਜ ਕੀ ਜੈ ਅੱਜ ਦਾ ਜੋ ਖੂਨਦਾਨ ਕੈਂਪ ਦਾ ਪ੍ਰੋਗਰਾਮ ਹੈ ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਸਾਡੇ ਵੀਰ ਅੰਕੁਸ਼ ਜੀ ਵੱਲੋਂ ਕਰਵਾਇਆ ਜਾ ਰਿਹਾ ਤੇ ਦੁਨੀਆ ਦੇ ਅੰਦਰ ਐਨਾਥੀਸੀਆ ਵਰਗੀ ਪ੍ਰੋਬਲਮ ਅਤੇ ਖੂਨ ਦੀ ਘਾਟ ਦੇ ਕਾਰਨ ਹਰ ਸਾਲ ਲੱਖਾਂ ਲੋਕਾਂ ਦੀ ਤੇ ਛੋਟੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਰक्तਦਾਨ ਮਹਾਦਾਨ ਹੈ ਤੇ ਜੁੜਾ ਇਹ ਉਪਰਾਲਾ ਕੀਤਾ ਜਾ ਰਿਹਾ ਇਸ ਤੋਂ ਵੱਡਾ ਪਾਵਨ ਪਵਿੱਤਰ ਉਪਰਾਲਾ ਪ੍ਰਗਟ ਦਿਵਸ ਨੂੰ ਸਮਰਪਿਤ ਹੋ ਕੇ ਨਹੀਂ ਹੋ ਸਕਦਾ ਇਹਦੇ ਲਈ ਪੂਰਾ ਸਮਾਜ ਅਤੇ ਉੱਚੇ ਚੇਤੂਰ ਤੇ ਅੰਕਸ਼ ਵਾਲਮੀਕੀ ਜੀ ਜਿਹੜੇ ਆ ਉਹ ਵਧਾਈ ਦੇ ਪਾਤਰ ਨੇ ਹਾਂਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਬੋਲੇ ਸੋ ਨਿਹਾਲ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਤੇ ਬੜਾਈ ਖੁਸ਼ੀਆਂ ਦਾ ਮੌਕਾ ਹੈ ਜੀ ਦਾਦਾ ਜੀ ਨੇ ਬੜਾ ਕਰਮ ਕੀਤਾ ਹੈ ਔਰ ਖਾਸ ਕਰ ਇਹਨਾਂ ਜੀਆਂ ਤੇ ਲੋਕੀ ਬੜੇ-ਬੜੇ ਢੰਗ ਦੇ ਨਾਲ ਭਗਵਾਨ ਵਾਲਮੀਕ ਮਹਾਰਾਜੀ ਦਾ ਪ੍ਰਗਟ ਦਿਵਸ ਮਨਾ ਰਹੇ ਨੇ ਕੋਈ ਕਿਸੇ ਢੰਗ ਨਾਲ ਕੋਈ ਕਿਸੇ ਢੰਗ ਨਾਲ ਕੋਈ ਰਥ ਯਾਤਰਾ ਕਰਕੇ ਕੋਈ ਸਮਾਗਮ ਕਰਕੇ ਪਰ ਸਾਡੇ ਅੰਕੂ ਸ਼왈ਮੀ ਜੀ ਹਰ ਵਾਰੀ ਇੱਕ ਵੱਖਰਾ ਉਪਰਾਲਾ ਕਰਦੇ ਨੇ ਦੇਖੋ ਅਸਲ ਤੇ ਜਿਹੜੀ ਗੱਲ ਹੈ ਨਾ ਸੱਚੀ ਗੱਲ ਇਹ ਹੈ ਕਿ ਵੀ ਉਹਨਾਂ ਦੀਆਂ ਸ਼ਖਸ਼ਾਵਾਂ ਦੀ ਲੋੜ ਆ ਸਮਾਗਮ ਸਮੇਲਨ ਇਹ ਤੇ ਚਲੋ ਚੱਲਦੇ ਰਹਿਣੇ ਉਹਦੇ ਵਿੱਚ ਸਮੇਲਨ ਵੀ ਹੋਏ ਸਮਾਗਮ ਵੀ ਹੋਏ ਪਰ ਭਗਵਾਨ ਵਾਲਮੀਕ ਮਹਾਰਾਜ ਦੀ ਗੱਲ ਨਹੀਂ ਕਿਤੇ ਹੋਈ ਜਿਹੜੀਆਂ ਸ਼ਕਸ਼ਾਵਾਂ ਉਹਨਾਂ ਦਿੱਤੀਆਂ ਆ ਸਮਾਜ ਦਾ ਭਲਾ ਕਰਨਾ ਸਮਾਜ ਲਈ ਖਲੋਣਾ ਹਰ ਮਾੜੇ ਬੰਦੇ ਦੀ ਬਾਹ ਫੜਨੀ ਔਰ ਲੋਕਾਂ ਦੇ ਭਲੇ ਦੇ ਕੰਮ ਕਰਨੇ ਇਹ ਅੰਕੁਸ਼ ਵਾਲਮੀਕ ਜੀ ਹਰ ਸਾਲ ਕਰਦੇ ਨੇ ਔਰ ਇਹ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ بڑے ਪ੍ਰੋਗਰਾਮ ਅਟੈਂਡ ਕੀਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਪਰ ਆਹ ਜਿਹੜਾ ਪ੍ਰੋਗਰਾਮ ਥੋੜਾ ਜਿਹਾ ਵੱਖਰਾ ਹੁੰਦਾ ਆ ਔਰ ਮੈਂ ਸਾਰੇ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਆਪਾਂ ਪ੍ਰੋਗਰਾਮ ਕਰੀਏ ਐਸੇ ਸਾਲਾਨਾ ਪ੍ਰੋਗਰਾਮ ਉਹਦੇ ਵਿੱਚ ਸਮਾਜ ਸੇਵਾ ਦਾ ਕੋਈ ਨਾ ਕੋ ਕੰਮ ਜ਼ਰੂਰ ਰੱਖੀਏ ਜਿਵੇਂ ਅੱਜ ਇਹਨਾਂ ਨੇ ਬਲੱਡ ਡੋਨੇਟ ਜਿਹੜਾ ਕੈਂਪ ਲਾਇਆ ਆ ਬਹੁਤ ਵਧਾਈ ਦੇ ਪਾਤਰ ਨੇ ਉਹ ਕੋਈ ਦੋ ਵਾਰ ਹਜ਼ਾਰ ਵਾਰਾਂ ਨੂੰ ਹੀ ਵਧਾਈ ਦਿੰਦੇ ਇਸ ਗੱਲ ਠੀਕ ਹੈ ਜੀ ਅੱਜ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਉੱਪਰ ਉਪਲਬਖ ਵਿੱਚ ਸਾਡੇ ਆਸ਼ੂ ਵਾਲਮੀਕੀ ਜੀ ਜਿਨ੍ਹਾਂ ਨੇ ਅੱਜ ਤੇ ਮੈਡੀਕਲ ਕੈਂਪ ਵੀ ਲਾਇਆ ਹੈ ਔਰ ਖੂਨਦਾਨ ਕੈਂਪ ਵੀ ਲਾਇਆ ਹੈ ਮੈਂ ਇਹਨਾਂ ਨੂੰ ਵਧਾਈ ਦੇਣਾ ਕਿਉਂਕਿ ਖੂਨਦਾਨ ਇੱਕ ਬਹੁਤ ਉੱਤਮ ਦਾਨ ਹੈ ਜਿਸ ਦੇ ਨਾਲ ਕਈ ਜਾਨਾਂ ਬਚ ਸਕਦੀਆਂ ਔਰ ਮੈਡੀਕਲ ਕੈਂਪ ਵਿੱਚ ਦੇਖ ਰਿਹਾ ਹਾਂ ਨਾਲ ਮੁਫਤ ਦਵਾਈਆਂ ਵੀ ਦੇ ਰਹੇ ਆ ਇਸ ਇਲਾਕੇ ਨੂੰ ਇਸ ਏਰੀਏ ਨੂੰ ਅੱਜ ਬਹੁਤ ਫਾਇਦਾ ਪਹੁੰਚਣ ਵਾਲਾ ਹੈ ਇਸ ਮੈਡੀਕਲ ਕੈਂਪ ਨਾਲ ਵੀ ਔਰ ਨਾਲ-ਨਾਲ ਜਿਹੜਾ ਖੂਨਦਾਨ ਕੈਂਪ ਲਾਇਆ ਨੌਜਵਾਨ ਮੈਂ ਦੇਖਿਆ ਬਹੁਤ ਸਾਰੇ ਇੱਥੇ ਅੱਜ ਆਪਣਾ ਖੂਨਦਾਨ ਕਰਨ ਗਏ ਆ ਔਰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟਵਸਦੀ ਵਿਧਾਈ ਤੇ ਨਾਲ ਇਹ ਜਿਹੜਾ ਉਪਰਾਲਾ ਸਾਡੇ ਆਸ਼ੂ ਜੀ ਦੁਆਰਾ ਕੀਤਾ ਗਿਆ ਮੇਰੇ ਨਾਲ ਕਾਉਂਸਲਰ ਗੌਰਵ ਗਿੱਲ ਜੀ ਵੀ ਮੇਰੇ ਨਾਲ ਆਏ ਨੇ ਮੈਂ ਦਵਿੰਦਰ ਪਹਿਲਵਾਨ ਜੀ ਮੇਰੇ ਨਾਲ ਆਇਆ ਮੈਂ ਸਾਰਿਆਂ ਵੱਲੋਂ ਭਾਰਤ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟਵਸਦੀ ਵਿਧਾਈ ਔਰ ਅੱਜ ਦੇ ਕਾਰਜਕ੍ਰਮ ਵਾਸਤੇ ਵੀ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਦੀ ਬਹੁ-ਬਹੁਤ ਅੱਜ ਖਰੀਪੁਰੇ ਵਿਕੇ ਸਾਡੇ ਵੀਰਾਂ ਕੁਸ਼ਵਾਨ ਮਗੀ ਜੀ ਨੇ ਵਾਮਗੀ ਜੰਦੀ ਤੇ ਪਲੱਸ ਜਿਹੜਾ ਜਿਹੜਾ ਖੂਨਦਾਨ ਕੈਂਪ ਲਾਇਆ ਅਸੀਂ ਸ਼ਰਾਨਾ ਕਰਦੇ ਉਹਨਾਂ ਦੇ ਇਸ ਪ੍ਰਯਾਸ ਦਾ ਤੇ ਭਗਵਾਨ ਵਾਮਗੀ ਜੀ ਮਹਾਰਾਜ ਅਗੇ ਅਰਦਾਸ ਕਰਦੇ ਹਾਂ ਕਿ ਸਾਡੇ ਜਿੰਨਾ ਵੀ ਯੂਧ ਹੈ ਪੰਜਾਬ ਦਾ ਵਾਮਗੀ ਸਮਾਜ ਦਾ ਉਹਨਾਂ ਤੇ ਮੇਰਾ ਪ੍ਰਯਾਸ ਰਗਰਦਾ ਜੋ ਚੰਗੀ ਦਾ ਤੇ ਚੱਲ ਗਏ ਜਿਹੜਾ ਉਹ ਪੰਜਾਬ ਦੀ ਤਰੱਕੀ ਲਈ ਜੇ ਹਿਸਾਬਾਤ ਬਹੁਤ ਧੰਨ ਫਰੀ ਮੈਡੀਕਲ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਇੱਥੇ ਲਾਇਆ ਗਿਆ ਯੂਥ ਕਲੱਬ ਵਲੋਂ ਮੈਂ ਪਲਵਾਨ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਵਾਦ ਦਿੰਦਾ। ਜੋ ਬਲੱਡ ਡੋਨੇਸ਼ਨ ਕੈਂਪ ਜਿਹੜਾ ਬਲੱਡ ਦੇਵਾ ਸਭ ਤੋਂ ਵੱਡੀ ਸਮਾਜ ਦੀ ਸੇਵਾ ਹੈ। ਤੋਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਇਹ ਯੂਥ ਕਲੱਬ ਜਿਹੜੀ ਹੈ ਹਰੀਪੁਰਾ ਇਹ ਇੱਥੇ ਇੱਕ ਤੇ ਬਲੱਡ ਕੈਂਪ ਦੂਰ ਤੋਂ ਜਿਹੜਾ ਸਾਰਾ ਇਹ ਚੈੱਕਪ ਇਹ ਕੈਂਪ ਜਿਹੜਾ ਰੀਡ ਮੈਡੀਕਲ ਕੈਂਪ ਵੀ ਆ ਬਲੱਡ ਡੋਨੇਸ਼ਨ ਕੈਂਪ ਵੀ ਆ। ਤੋਂ ਜਿਹੜੇ ਵਲੰਟੀਅਰ ਬਲੱਡ ਡੋਨੇਟ ਕਰਦੇ ਨੇ ਮੈਂ ਉਹਨਾਂ ਨੂੰ ਮੁਬਾਕਬਾ ਜਨਾ ਬਾਰ-ਬਾਰ ਖਤ ਸਾਲਜ ਬਜ਼ੁਰਗਾਂ ਨੂੰ ਬਲੱਡ ਡੋਨੇਟ ਕਰਦੇ ਰਹੇ ਨੇ। ਤੋਂ ਸੇਵਾ ਜਿਹੜਾ ਇਨਸਾਨ ਸੇਵਾ ਕਰਦਾ ਉਹ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ। ਤੋਂ ਇਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ। ਮੈਂ ਪਲਵਾਨ ਜੀ ਤੇ ਇਦਾਂ ਦੀ ਟੀਮ ਨੂੰ ਵਾਪਸ ਅੱਜ ਵੀ ਸੋਨੀ ਸਾਹਿਬ ਸ਼ਹਿਰ ਦੇ ਵਿੱਚ ਜਿੱਥੇ ਪ੍ਰਾਈਵੇਟ ਸੰਸਥਾਵਾਂ ਕੋਈ ਵੀ ਕੰਮ ਕਰਦੀਆਂ ਨੇ ਸਭ ਤੋਂ ਪਹਿਲੇ ਸੋਨੀ ਸਾਹਿਬ ਨੂੰ ਯਾਦ ਕਰਦੀਆਂ ਨੇ ਕਿੰਦਾ ਦੇਖਦੇ ਉਹ ਨਾਲ ਪ੍ਰਾਈਵੇਟ ਸੰਸਥਾਵਾਂ ਦੇ ਪਿਆਰ ਬੇਖੋ ਗੱਲਿਆ ਮੇਰਾ ਤਾਂ ਸ਼ੁਰੂ ਤੋਂ ਸਾਰੇ ਨਾਲ ਪਿਆਰ ਹੈ ਸਾਰੇ ਸ਼ਹਿਰ ਨਾਲ ਪਿਆਰ ਸੋ ਮੈਨੂੰ ਜਿੱਥੇ ਵੀ ਯਾਦ ਕਰਦੇ ਨੇ ਸ਼ਹਿਰ ਵਾਲੇ ਮੈਂ ਉੱਥੇ ਪਹੁੰਚਣਾ ਹੈ ਸੋ ਤੁਸੀਂ ਵਿਸ਼ਾਲ ਜੀ ਜੋ ਕਿਹਾ ਮੈਂ ਤੇ ਇਹਨਾਂ ਸਾਰਿਆਂ ਦੀ ਰਿਸਪੈਕਟ ਕਰਦਾ ਹਾਂ ਸਾਰੇ ਸ਼ਹਿਰ ਵਾਲੇ ਨੂੰ ਰਿਸਪੈਕਟ ਕਰਨਾ ਕੋ ਮੈਂ ਲੀਗਲ ਦੀ ਸੀਐਚਡੀ ਹਾਂਗਾ ਮੈਂ ਵੀ ਇੱਕ ਸੇਵਾਦਾਰ ਦੀ ਸੀਐਚਡੀ ਹਾਂਗਾ ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਜੀ ਤੇ ਅੱਜ ਅੰਕੁਸ਼ ਜੀ ਜਿਵੇਂ ਬਾਲਮਿਕੀ ਵਿੰਗ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਹੈਗੇ ਆ ਐਂਟੀ ਕ੍ਰਾਈਮ ਐਨਿਊਅਲ ਪ੍ਰੋਟੈਕਸ਼ਨ ਮਲੋ ਡਾਕਟਰ ਰੋਹਨ ਜੀ ਦੀ ਜਿਵੇਂ ਕਿ ਤੁਹਾਨੂੰ ਪਤਾ ਇਹਨਾਂ ਦੀ ਸਮਾਜ ਸੇਵਾ ਇੱਕ ਦਿਨ ਛੱਡ ਕੇ ਰੋਜ਼ ਲੱਗੇ ਰਹਿੰਦੇ ਭਾਵੇਂ ਇਹਨਾਂ ਨੂੰ ਰਾਤੀ ਫੋਨ ਕਰੋ ਜਿਸ ਤਰ੍ਹਾਂ ਵੀ ਉਹ ਸੋਸ਼ਲ ਐਕਟੀਵਿਟੀ 'ਚ ਰਹਿੰਦੇ ਰਹਿੰਦੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਇੱਥੇ ਜਿਹੜਾ ਹੈਗਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਨਾਲ ਬਲੱਡ ਡੋਨੇਸ਼ਨ ਕੈਂਪ ਲਾਇਆ ਜਿਹਦੇ ਵਿੱਚ ਕਿ ਆਪਾਂ ਲੋਕਾਂ ਨੂੰ ਸ਼ੂਗਰ ਦੇ ਬਾਰੇ ਅਵੇਅਰ ਕਰ ਰਹੇ ਹਾਂ ਜਿਵੇਂ ਕਿ ਹੁਣ ਇੱਕ ਭਾਈ ਸਾਹਿਬ ਆਏ ਸੀ ਉਹ ਕਹਿੰਦੇ ਸੀ ਸ਼ੂਗਰ ਘਟਨੀ ਪਰ ਮੈਂ ਬਲੱਡ ਦੇਣਾ ਚਾਹਨਾ ਪਰ ਆਪਾਂ ਉਸ ਸੀਨ ਨੂੰ ਕਿਹਾ ਕਿ ਨਹੀਂ ਤੁਸੀਂ ਜੇ ਬਲੱਡ ਦੇਣਾ ਚਾਹੁੰਦੇ ਹੋ ਫਿਰ ਤੁਸੀਂ ਬਲੱਡ ਬੈਂਕ ਆਓ ਪਹਿਲੇ ਪ੍ਰੋਪਰ ਤੁਹਾਡੇ ਟੈਸਟ ਕੀਤੇ ਜਾਣਗੇ ਉਸ ਤੋਂ ਬਾਅਦ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ ਦਵਾਈਆਂ ਜਿਹੜੀਆਂ ਸਾਰੀਆਂ ਫ੍ਰੀ ਦੇਖੋ ਜੀ ਸਾਰੀਆਂ ਦਵਾਈਆਂ ਫ੍ਰੀ ਚੱਲ ਰਹੀਆਂ ਅੱਖਾਂ ਚ ਅੱਖਾਂ ਦੇ ਡ੍ਰੌਪਸ ਵੀ ਕੰਨਾਂ ਦੇ ਡ੍ਰੌਪਸ ਵੀ ਇਹ ਉਹਨਾਂ ਨੂੰ ਸ਼ੂਗਰ ਜਿੰਨਾ ਦੀ ਉਹ ਵੀ ਫ੍ਰੀ ਟੈਸਟ ਕੀਤਾ ਜਾ ਰਿਹਾ ਤੇ ਜੇ ਕੋਈ ਖਾਲੀ ਪੇਟ ਆਏਗਾ ਤੇ ਉਹਦੇ ਜਿਹੜੇ ਫ੍ਰੀ ਬਲੱਡ ਟੈਸਟ ਜਿਹੜੇ ਆ ਉਹ ਕੀਤੇ ਜਾਣਗੇ ਜਿਹੜਾ ਪਰਾਲਾ ਕਿਸੇ ਵੱਲੋਂ ਕੀਤਾ ਜਾ ਰਿਹਾ ਨੋਟਵਾਨ ਪੀਡੀਓ ਆਪ ਵੀ ਨਹੀਂ ਕਰਦੇ ਵੇਖੋ ਜੀ ਇੱਕ ਨਾ ਉਹ ਕਹਿੰਦੇ ਨਾ ਭੀੜ ਨੂੰ ਤੋੜਨ ਵਾਸਤੇ ਪਹਿਲੇ ਆਪ ਖੁਦ ਅੱਗੇ ਲੱਗਣਾ ਪੈਂਦਾ ਤੇ ਹਰ ਸਾਲ ਦੀ ਤਰ੍ਹਾਂ ਇਹ ਇੱਕ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਆ ਕਿ ਐਕਟਿਵ ਮੈਂਬਰ ਨੇ ਤੇ ਹਰ ਵਾਰੀ ਜਿਹੜਾ ਹਰ ਸਾਲ ਜਿਹੜਾ ਕੈਂਪ ਲਾਂਦੇ ਆ ਤੇ ਲੋਕਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਜਿਵੇਂ ਵੱਧ ਝੜ ਕੇ ਨੌਜਵਾਨ ਬਲੱਡ ਡੋਨੇਟ ਕਰ ਰਹੇ ਨੇ ਜ ਸਾਡੇ ਡਾਕਟਰ ਗੁਰਵਿੰਦਰ ਸਿੰਘ ਜੀ ਆਏ ਹੋਏ ਨੇ ਉਹ ਇੱਕ ਕੱਲੇ ਮੇਰੇ ਖਿਆਲ ਚ ਅਮਰੀ ਰਿਸਰਚ ਇਹ ਡਾਕਟਰ ਨੇ ਜਿਹੜਾ ਕਿ 슈ਗਰ ਦੇ ਪੈਰ ਨੂੰ ਨਾ ਕੱਟ ਕੇ ਕਹਿੰਦੇ ਕਿ ਮੈਂ ਦਵਾਈਆਂ ਨਾਲ ਹੀ ਠੀਕ ਕਰਨਾ ਤੇ ਸਾਡੇ ਕੋਲ ਬਹੁਤ ਪੇਸ਼ੈਂਟ ਜਿਹੜੇ ਆ ਉਹ ਪੈਰ 슈ਗਰ ਵਾਲੇ ਮਰੀਜ਼ ਦਾ ਪੈਰ ਜਿਹੜਾ ਉਹ ਅਕਸਰ ਵੱਢਿਆ ਜਾਂਦਾ ਜੇ ਖਰਾਬ ਹੋ ਜੇ ਜ਼ਖਮ ਹੋ ਜੇ ਹਨ ਤੇ ਉਹ ਦਵਾਈਆਂ ਦੇ ਨਾਲ ਹੀ ਪਟੀਆਂ ਦੇ ਨਾਲ ਹੀ ਠੀਕ ਕੀਤਾ ਜਾਂਦਾ Appartement from Burab heaven Mal land चमड़े रहते ਆਓ ਜੀ ਹਾਉ ਜੀ ਮੇਰਾ ਨਾਮ ਅਜੀਤ ਸ਼ਰਮਾ ਜੀ ਤੇ ਅੰਕੁਸ਼ੀ ਵੱਲੋਂ ਇਹ ਕੈਂਪ ਲਵਾਇਆ ਗਿਆ ਜੀ ਖੂਨਦਾਨ ਦਾ ਕੈਂਪ ਲਵਾਇਆ ਗਿਆ ਜਸਵੰਤ ਭਲਵਾਨ ਜੀ ਵੱਲੋਂ ਲਵਾਇਆ ਗਿਆ ਇੱਥੇ ਸਾਡੇ ਐਕਸ ਡਿਪਟੀ ਸੀਐਮ ਸਾਉਥ ਹੁਨੀ ਸਾਹਿਬ ਆਏ ਸੀ ਉਹ ਇਸ ਕੈਂਪ ਦਾ ਉਦਘਾਟਨ ਕਰਕੇ ਗਿਆ ਜਦੋਂ ਵੀ ਉਹਨਾਂ ਨੂੰ ਕੋਈ ਮੈਸੇਜ ਦੇਣੇ ਆ ਉਹ ਪਹਿਲੇ ਅਧਾਰ ਤੇ ਸਾਡੇ ਇੱਥੇ ਫੰਕਸ਼ਨਾਂ ਵਿੱਚ ਆਉਂਦੇ ਆ ਆਪਾਂ ਉਹਨਾਂ ਦਾ ਤੈਅ ਦੇ ਲੋ ਧੰਨਵਾਦ ਕਰਦੇ ਆ। ਅਨਾ ਦੇ ਉਹ ਲੱਖ ਲੱਖ ਲੋਕ ਆਈ ਹੋਈ ਹੈ ਇਸ ਪ੍ਰਕਿਰਤੀ ਵਾਸਤੇ ਜੀ। ਅੱਜ ਦੀ ਬਾਤ ਇਸ ਰਿਪਰਮੈਂਟ ਦੀ ਸੰਖਿਆ ਵਿੱਚ ਨੇਪਾਲ ਬੜੀ ਆਈ ਛੱਡੇ ਜੀ। ਇਹਨਾਂ ਲਈ ਜਗ੍ਹਾ ਪ੍ਰਦਾਨ ਕੀਤਾ ਜਾ ਰਿਹਾ ਹੈ। ਜੋ ਬਲੱਡ ਹੈ ਕਮਿਊਨਿਟੀ ਦਾ ਬਹੁਤ ਕੰਮ ਆ ਰਿਹਾ ਹੈ ਸਾਡੇ ਤੋਂ ਸਾਡੇ ਇਹ ਮੈਂ ਪੁਸ਼ਟੀ ਕਰਦਾ ਸਾਡੇ ਸੁਦੀਚਾ ਨੂੰ ਇੱਥੇ ਪਹੁੰਚੇ ਗਵਮੀ ਨਿਰਦੇਸ਼ਿਕਾਂ ਦਾ ਬਤ ਕਰਕੇ ਕਿ ਇਹ ਪ੍ਰੰਧਾ ਜਨਾ ਹੈ ਹਰ ਅੰਸ਼ੀ ਬੰਦੇ ਮਾਣੇ ਇਸੇ ਤਰੀਕੇ ਨਾਲ ਕਰਦੇ ਰਹਿਣ ਕਿ ਲੋਕਾਂ ਦੀ ਚੰਗਾ ਮੈਸੂਦ ਹੈ ਰਹਿਣ ਕਿ ਬਾਈ ਗੁੱਡਪੁਰੇ ਦੇ ਬਾਰੇ ਤੇ ਮੈਂ ਅੰਕੁਸ਼ ਭਾਈ ਅਜੀਤ ਭਾਈ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਲੋਕਾਂ ਕੈਂਪ ਲਾਉਣ ਦੀ ਮੈਨੂੰ ਸੇਵਾ ਬਖਸ਼ੀ ਹੈ ਇਹਨਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦੀ ਇਹਨਾਂ ਦਾ ਕਿ ਇਹ ਮੇਰੇ ਨਾਲ ਇੱਥੇ ਕੁੰਡਾਂ ਦੇ ਵਿੱਚ ਸਹਿਯੋਗ ਦੇ ਰਹੇ ਨੇ ਇਸ ਪ੍ਰਗਟ ਦਿਵਸ ਮੌਕੇ ਤੇ ਮੈਂ ਲੱਖ ਲੱਖ ਵਧਾਈ ਦਿਨਾ ਤੇ ਵੱਧ ਚੜ ਕੇ ਕਹਿਣਾ ਕਿ ਇਸ ਕੁੰਡਾਂ ਦੇ ਵਿੱਚ ਆਪਣਾ ਹਿੱਸਾ ਦਿਓ ਕੁੰਡਾਨ ਕਰਨਾ ਚਾਹੀਦਾ ਹੈ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਖੇਡ ਖੁੰਦਲਾ ਕਰਨੀ ਚਾਹੀਦੀ ਹੈ ਤੇ ਮਾਰੇ ਦਾ ਨਾਮ ਲੈ ਕੇ ਆਪਣਾ ਜੀਵਨ ਬਤੀਤ ਕਰਨਾ ਠੀਕ ਹੈ ਜੀ ਇਹ ਹਵਾਲੇ ਕਿ ਲਈ ਹਰ ਹਰ ਵਾਲਮੀਕੀ ਲੇਟਾ ਨਾ ਪੂਰੇ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕੀ ਪਰਗਟ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਅੱਜ ਅਸੀਂ ਇੱਕ ਉਪਰਾਲਾ ਕੀਤਾ ਛੋਟਾ ਹਰਸਾਲ ਹੀ ਕਰੀਦਾ ਤੇ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਦਾ ਕੈਂਪ ਜਿਹੜਾ ਲਗਾਇਆ ਜਾ ਰਿਹਾ ਜਿਹਦੇ ਵਿੱਚ ਆਪ ਤੋਰ ਤੇ ਪਹੁੰਚੇ ਸਾਡੇ ਡਾਕਟਰ ਕੇਤਨ ਜੀ ਡਾਕਟਰ ਰੋਹਨ ਮਹਿਰਾ ਜੀ ਡਾਕਟਰ ਗੁਰਵਿੰਦਰ ਜੀ ਨੋਆ ਮੈਡੀਕਲ ਟਿਊਟੀ ਵੀ ਆਮ ਕੋਲ ਮੇਰੇ ਸਾਥੀ ਸਹਿਬਾਂ ਜਿਹੜੇ ਪਹੁੰਚੇ ਨੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਜਿਹੜੇ ਇਸ ਛੋਟੇ ਜਿਹੇ ਸੱਚੇ ਤੇ ਮੈਡੀਕਲ ਕੈਂਪ ਵਿੱਚ ਪਹੁੰਚੇ ਉਪਰ ਤੋਂ ਸੋਨੀ ਜੀ ਹਾ ਸੋਨੀ ਸਾਹਿਬ ਜੀ ਹਰ ਵਾਰੀ ਸਾਡੇ ਕੋਈ ਵੀ ਆਪਾਂ ਉਹ ਕਰਾਲਾ ਕਰਦੇ ਹਾਂ ਤੇ ਹਾਜ਼ਰੀ ਜ਼ਰੂਰ ਲਵਾਉਣ ਆਂਦੇ ਮੈਂ ਸੋਨੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਯੂਥ ਨੂੰ ਇਹ ਮੈਸੇਜ ਦਿੰਦਾ ਕਿ ਯੂਥ ਜਿਹੜਾ ਅੱਜ ਕੱਲ ਦਾ ਨਸ਼ਿਆਂ ਤੋਂ ਦੂਰ ਰਹੇ ਸੰਦਾਨ ਇੱਕ ਬਹੁਤ ਮਹਾਨ ਦਾਨ ਹੈਗਾ ਜਿਹੜਾ ਕਿ ਹਰ ਇੱਕ ਬੰਦੇ ਨੂੰ ਆਪਣਾ ਕਰਨਾ ਚਾਹੀਦਾ ਹੈ